ਇਹ ਨੇ ਦੋ ਸਿਆਸੀ ਵੱਡੇ ਲੀਡਰ manish sisodia ਤੇ ਚਰਨਜੀਤ ਸਿੰਘ channi, ਜਿਨ੍ਹਾਂ ਦੀ ਇੱਕ ਤਸਵੀਰ ਸਾਹਮਣੇ ਆਈ ਹੈ, ਜਿਸ ਦੇ ਵਿੱਚ ਇਹ ਜਲੰਧਰ ਦੇ ਇੱਕ ਪ੍ਰੋਗਰਾਮ ਦੇ ਵਿੱਚ ਦੋਨੋਂ ਜਾਣੇ ਇਕੱਠੇ ਬੈਠੇ ਦਿਖਾਈ ਦਿੱਤੇ ਤੇ ਦੋਨੋਂ ਇੱਕ ਦੂਜੇ ਦੇ ਨਾਲ ਗੱਪਸ਼ਪ ਕਰਦੇ ਹੋਏ ਵੇਖੇ ਜਾ ਸਕਦੇ ਨੇ। ਤੇ ਸੋਸ਼ਲ ਮੀਡੀਆ ਤੇ ਵੀਡੀਓ ਜਦੋਂ ਦੀ ਸਾਹਮਣੇ ਆਈ ਹੈ, ਲੋਕ ਵੱਖ-ਵੱਖ ਤਰ੍ਹਾਂ ਦੀਆਂ ਗੱਲਾਂ ਸ਼ੁਰੂ ਕਰ ਦਿੰਦੇ ਨੇ ਤੇ ਤਸਵੀਰ ਵੇਖਦੇ ਸਾਰ ਹੀ ਐਂ ਲੱਗ ਰਿਹਾ ਹੈ ਜਿਵੇਂ ਕਿ ਬਹੁਤ ਹੀ ਪੁਰਾਣੇ ਯਾਰ ਦੋਸਤ ਹੋਣ। ਤਾਂ ਸਟੇਜ ਤੇ ਖੜੇ ਹੋ ਕੇ ਇੱਕ ਦੂਜੇ ਖਿਲਾਫ ਵੱਖ-ਵੱਖ ਬਿਆਨ ਦੇਣ ਵਾਲੇ ਅੱਜ ਸਿਆਸੀ ਲੀਡਰ ਦੋਨੇ ਇੱਕ ਦੂਜੇ ਨਾਲ ਚੰਗੀ ਕੋਈ ਗੱਲਬਾਤ ਕਰਦੇ ਹੋਏ ਨਜ਼ਰ ਆ ਰਹੇ ਨੇ। ਇਹ ਤਸਵੀਰ ਲਗਾਤਾਰ ਸੋਸ਼ਲ ਮੀਡੀਆ ਤੇ ਵੀ ਵਾਇਰਲ ਹੁੰਦੀ ਹੋਈ ਵਿਖਾਈ ਦੇ ਰਹੀ ਹੈ, ਜਿੱਥੇ ਇੱਕ ਸਮਾਗਮ ਦੌਰਾਨ manish sisodia ਤੇ ਚਰਨਜੀਤ ਸਿੰਘ channi ਇਕੱਠੇ ਬੈਠੇ ਹੋਏ ਦਿਖਾਈ ਦੇ ਰਹੇ ਨੇ ਤੇ ਉਹਨਾਂ ਦੇ ਨਾਲ ਬੀਜੇਪੀ ਦੇ ਲੀਡਰ ਵਿਜੇ ਸਾਂਪਲਾ ਵੀ ਬੈਠੇ ਹੋਏ ਨੇ। ਪਰ manish sisodia ਤੇ ਚਰਨਜੀਤ ਸਿੰਘ channi ਆਪਸ ਦੇ ਵਿੱਚ ਗੱਪਸ਼ਪ ਕਰਦੇ ਦਿਖਾਈ ਦੇ ਰਹੇ ਨੇ। ਇੰਜ ਲੱਗਦਾ ਹੈ ਜਿਵੇਂ ਕਿ ਗਹਿਰੀ ਕੋਈ ਗੱਲਬਾਤ ਕਰ ਰਹੇ ਹੋਣ, ਪਰ ਸਟੇਜਾਂ ਤੋਂ ਖੜੇ ਹੋ ਕੇ ਇੱਕ ਦੂਜੇ ਖਿਲਾਫ ਵੱਖ-ਵੱਖ ਤਰ੍ਹਾਂ ਦੇ ਬਿਆਨ ਦਿੰਦੇ ਨੇ, ਪਰ ਰਾਜਨੀਤਿਕ ਤੋਂ ਉੱਥੇ ਉੱਠ ਕੇ ਵੀ ਇਸ ਤਰ੍ਹਾਂ ਦੀਆਂ ਤਸਵੀਰਾਂ ਸਾਹਮਣੇ ਆਉਂਦੀਆਂ ਹੋਈਆਂ ਦਿਖਾਈ ਦੇ ਜਾਂਦੀਆਂ ਨੇ। ਤੇ manish sisodia ਤੇ ਚਰਨਜੀਤ ਸਿੰਘ channi ਦੀ ਇਸ ਵੀਡੀਓ ਤੇ ਤੁਹਾਡਾ ਕੀ ਕੁਝ ਕਹਿਣਾ ਹੈ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ। ਇਹ ਨੇ ਦੋ ਸਿਆਸੀ ਵੱਡੇ ਲੀਡਰ manish sisodia ਤੇ ਚਰਨਜੀਤ ਸਿੰਘ channi, ਜਿਨ੍ਹਾਂ ਦੀ ਇੱਕ ਤਸਵੀਰ ਸਾਹਮਣੇ ਆਈ ਹੈ, ਜਿਸ ਦੇ ਵਿੱਚ ਇਹ ਜਲੰਧਰ ਦੇ ਇੱਕ ਪ੍ਰੋਗਰਾਮ ਦੇ ਵਿੱਚ ਦੋਨੋਂ ਜਾਣੇ ਇਕੱਠੇ ਬੈਠੇ ਦਿਖਾਈ ਦਿੱਤੇ ਤੇ ਦੋਨੋਂ ਇੱਕ ਦੂਜੇ ਦੇ ਨਾਲ ਗੱਪਸ਼ਪ ਕਰਦੇ ਹੋਏ ਵੇਖੇ ਜਾ ਸਕਦੇ ਨੇ। ਤੇ ਸੋਸ਼ਲ ਮੀਡੀਆ ਤੇ ਵੀਡੀਓ ਜਦੋਂ ਦੀ ਸਾਹਮਣੇ ਆਈ ਹੈ, ਲੋਕ ਵੱਖ-ਵੱਖ ਤਰ੍ਹਾਂ ਦੀਆਂ ਗੱਲਾਂ ਸ਼ੁਰੂ ਕਰ ਦਿੰਦੇ ਨੇ ਤੇ ਤਸਵੀਰ ਵੇਖਦੇ ਸਾਰ ਹੀ ਐਂ ਲੱਗ ਰਿਹਾ ਹੈ ਜਿਵੇਂ ਕਿ ਬਹੁਤ ਹੀ ਪੁਰਾਣੇ ਯਾਰ ਦੋਸਤ ਹੋਣ। ਤਾਂ ਸਟੇਜ ਤੇ ਖੜੇ ਹੋ ਕੇ ਇੱਕ ਦੂਜੇ ਖਿਲਾਫ ਵੱਖ-ਵੱਖ ਬਿਆਨ ਦੇਣ ਵਾਲੇ ਅੱਜ ਸਿਆਸੀ ਲੀਡਰ ਦੋਨੇ ਇੱਕ ਦੂਜੇ ਨਾਲ ਚੰਗੀ ਕੋਈ ਗੱਲਬਾਤ ਕਰਦੇ ਹੋਏ ਨਜ਼ਰ ਆ ਰਹੇ ਨੇ। ਇਹ ਤਸਵੀਰ ਲਗਾਤਾਰ ਸੋਸ਼ਲ ਮੀਡੀਆ ਤੇ ਵੀ ਵਾਇਰਲ ਹੁੰਦੀ ਹੋਈ ਵਿਖਾਈ ਦੇ ਰਹੀ ਹੈ, ਜਿੱਥੇ ਇੱਕ ਸਮਾਗਮ ਦੌਰਾਨ manish sisodia ਤੇ ਚਰਨਜੀਤ ਸਿੰਘ channi ਇਕੱਠੇ ਬੈਠੇ ਹੋਏ ਦਿਖਾਈ ਦੇ ਰਹੇ ਨੇ ਤੇ ਉਹਨਾਂ ਦੇ ਨਾਲ ਬੀਜੇਪੀ ਦੇ ਲੀਡਰ ਵਿਜੇ ਸਾਂਪਲਾ ਵੀ ਬੈਠੇ ਹੋਏ ਨੇ। ਪਰ manish sisodia ਤੇ ਚਰਨਜੀਤ ਸਿੰਘ channi ਆਪਸ ਦੇ ਵਿੱਚ ਗੱਪਸ਼ਪ ਕਰਦੇ ਦਿਖਾਈ ਦੇ ਰਹੇ ਨੇ। ਇੰਜ ਲੱਗਦਾ ਹੈ ਜਿਵੇਂ ਕਿ ਗਹਿਰੀ ਕੋਈ ਗੱਲਬਾਤ ਕਰ ਰਹੇ ਹੋਣ, ਪਰ ਸਟੇਜਾਂ ਤੋਂ ਖੜੇ ਹੋ ਕੇ ਇੱਕ ਦੂਜੇ ਖਿਲਾਫ ਵੱਖ-ਵੱਖ ਤਰ੍ਹਾਂ ਦੇ ਬਿਆਨ ਦਿੰਦੇ ਨੇ, ਪਰ ਰਾਜਨੀਤਿਕ ਤੋਂ ਉੱਥੇ ਉੱਠ ਕੇ ਵੀ ਇਸ ਤਰ੍ਹਾਂ ਦੀਆਂ ਤਸਵੀਰਾਂ ਸਾਹਮਣੇ ਆਉਂਦੀਆਂ ਹੋਈਆਂ ਦਿਖਾਈ ਦੇ ਜਾਂਦੀਆਂ ਨੇ। ਤੇ manish sisodia ਤੇ ਚਰਨਜੀਤ ਸਿੰਘ channi ਦੀ ਇਸ ਵੀਡੀਓ ਤੇ ਤੁਹਾਡਾ ਕੀ ਕੁਝ ਕਹਿਣਾ ਹੈ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।